ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰਿਓ ਇੱਕ ਨਜ਼ਰ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਅਸੀਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਜਿਹੜੀ ਗੱਲਬਾਤ ਦੱਸਣ ਜਾ ਰਹੇ ਹਾਂ, ਬਹੁਤ ਜ਼ਿਆਦਾ ਵਧੀਆ। ਤੁਸੀਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਇਹ ਪਿੰਡ ਕਾਹਨਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਸਰਕਾਰੀ ਮਿਡਲ ਸਕੂਲ ਹੈ। ਇਹ ਸਰਕਾਰੀ ਮਿਡਲ ਸਕੂਲ ਹੈ, ਕੋਈ ਪ੍ਰਾਈਵੇਟ ਸਕੂਲ ਨਹੀਂ, ਜਿੱਥੇ ਬਹੁਤ ਜ਼ਿਆਦਾ ਵਧੀਆ, ਤੁਹਾਨੂੰ ਪਹਿਲਾਂ ਵੀਡੀਓ ਰਾਹੀਂ ਦੱਸਿਆ ਗਿਆ, ਬੱਚੇ ਜਿਹੜੇ ਬਹੁਤ ਵਧੀਆ ਤਰੱਕੀ ਹਾਸਲ ਕਰਦੇ ਆ, ਬਹੁਤ ਵਧੀਆ ਪੜ੍ਹਦੇ ਆ। ਇਹ ਤੁਸੀਂ ਜਿਹੜੇ ਬੱਚੇ ਦੇਖ ਰਹੇ ਹੋ, ਜਿਨ੍ਹਾਂ ਨੂੰ ਮੈਡਲ ਪਾਏ ਜਾ ਰਹੇ ਨੇ, ਇਹ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ ਇਨਾਮ ਦਿੱਤਾ ਜਾ ਰਿਹਾ। ਇਹ ਬੱਚਿਆਂ ਨੇ ਬਹੁਤ ਵਧੀਆ ਇਸ ਪੜ੍ਹਾਈ ਦੇ ਵਿੱਚ ਹੰਭਲਾ ਮਾਰਿਆ, ਬਹੁਤ ਵਧੀਆ ਤਰੱਕੀ ਹਾਸਲ ਕੀਤੀ ਆ। ਸਰਕਾਰ ਨੇ ਕੀ ਕੀ ਸਹੂਲਤਾਂ ਇਹਨਾਂ ਨੂੰ ਦਿੱਤੀਆਂ ਨੇ, ਕੀ ਕੀ ਗੱਲਬਾਤ ਆਪਣੀ ਹੋਈ ਹੈ ਇੱਥੇ, ਉਹ ਸਾਰੀ ਤੁਹਾਨੂੰ ਜਿਹੜੇ ਇੱਥੇ ਦੇ ਹੈੱਡ ਵਿਜੇ ਲక్ష్ਮੀ ਮੈਮ ਜੀ ਨੇ, ਉਹਨਾਂ ਨੇ ਗੱਲਬਾਤ ਆਪਣੇ ਨਾਲ ਕੀਤੀ ਹੈ। ਇੱਥੇ ਦੱਸ ਰਹੇ ਨੇ ਉਹ ਸਾਰੀ ਗੱਲਬਾਤ, ਇਹ ਬੱਚਿਆਂ ਨੂੰ ਹੋਰ ਕਿਵੇਂ ਤਰੱਕੀ ਮਿਲ ਸਕਦੀ ਹੈ ਜਾਂ ਹੋਰ ਨਵੇਂ ਬੱਚੇ ਨੇ ਜਿਹੜੇ ਉਹ ਕਿਵੇਂ ਅੱਗੇ ਵੱਧ ਸਕਦੇ ਨੇ, ਤੁਹਾਨੂੰ ਅਸੀਂ ਵੀਡੀਓ ਰਾਹੀਂ ਸਾਰਾ ਕੁਝ ਸਮਝਾਉਂਦੇ ਹਾਂ। ਆਓ ਸੁਣਦੇ ਹਾਂ ਵਿਜੇ ਲక్ష్ਮੀ ਜੋ ਮੈਮ ਨੇ ਉਹਨਾਂ ਤੋਂ। ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਵਿਜੇ ਲਕਸ਼ਮੀ, ਇੰਚਾਰਜ ਸਰਕਾਰੀ ਮਿਡਲ ਸਕੂਲ ਕਾਹਨਗੜ੍ਹ।
ਮੈਡਮ ਜੀ, ਜਿਹੜੇ ਬੱਚਿਆਂ ਨੇ ਇੰਨੀ ਵਧੀਆ ਤਰੱਕੀ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੋਰ ਵੀ ਬੱਚੇ ਇਸ ਚੀਜ਼ ਨੂੰ ਦੇਖ ਕੇ ਅੱਗੇ ਵਧਣਗੇ। ਇਹ ਕੀ ਕੀ ਗੱਲਬਾਤ ਹੈ ਜਿਹੜੀ ਸਰਕਾਰ ਨੇ ਕੀ ਪਾਲਿਸੀਆਂ ਇਹਨਾਂ ਵਾਸਤੇ ਕੀਤੀਆਂ, ਨੂੰ ਸਾਰੀਆਂ ਵੀਡੀਓ ਰਾਹੀਂ ਜ਼ਰੂਰ ਦੱਸੋ।
ਇਹ ਸਰਕਾਰ ਜਿਹੜੀ ਹੈ, ਮਤਲਬ ਬੱਚਿਆਂ ਨੂੰ ਅਪਲਿਫਟਮੈਂਟ ਕਰਨ ਲਈ ਅਤੇ ਪਿੰਡ ਦੇ ਬੱਚਿਆਂ ਲਈ ਮਤਲਬ ਬਹੁਤ ਹੀ ਵਧੀਆ ਸਹੂਲਤਾਂ ਦੇ ਰਹੀ ਹੈ ਸਰਕਾਰ। NMMS ਇੱਕ ਸਰਕਾਰ ਦੁਆਰਾ ਚਲਾਈ ਗਈ ਇੱਕ ਅਜਿਹੀ ਹੀ ਮੁਹਿੰਮ ਹੈ, ਇੱਕ ਅਜਿਹਾ ਟੈਸਟ ਹੈ ਜੋ ਕਿ ਮੈਰੀਟੋਰੀਅਸ ਬੱਚਿਆਂ ਲਈ ਹੈ। ਜਿਹੜੇ ਬੱਚੇ ਬਹੁਤ ਇੰਟੈਲੀਜੈਂਟ ਹੈ, ਉਹਨਾਂ ਨੂੰ ਉਹ ਬੱਚੇ ਕਲੀਅਰ ਕਰ ਜਾਂਦੇ ਆ ਪੇਪਰ ਤੇ ਉਹਨਾਂ ਨੂੰ ਇਹ NMMS 'ਚ ਮਤਲਬ ਫਾਈਨੈਂਸ਼ੀਅਲ ਸਪੋਰਟ ਮਿਲਦੀ ਹੈ ਸਰਕਾਰ ਵੱਲੋਂ, ਉਹਨਾਂ ਨੂੰ 4 ਸਾਲ ਦੀ ਪੜ੍ਹਾਈ ਫ੍ਰੀ ਹੈ ਤੇ ਇਹ ਸਾਡੇ ਸਕੂਲ ਦੇ ਲਈ ਬਹੁਤ ਮਾਣ ਦੀ ਗੱਲ ਹੈ। ਪਿਛਲੇ ਸਾਲ ਵੀ ਸਾਡੇ ਸਕੂਲ ਵਿੱਚ ਇੱਕ ਬੱਚਾ ਅਵਿਕਾਸ਼ ਸਿੰਘ, ਪੁੱਤਰ ਸ਼੍ਰੀ ਹਰਪ੍ਰੀਤ ਸਿੰਘ ਦਾ, ਉਸਨੇ NMMS ਦਾ ਪੇਪਰ ਕਲੀਅਰ ਕੀਤਾ ਸੀ ਤੇ ਇਸ ਸਾਲ ਸਾਡੇ ਸਕੂਲ ਲਈ ਹੋਰ ਵੀ ਮਾਣ ਦੀ ਗੱਲ ਹੈ। ਇਸ ਸਾਲ ਸਾਡੇ ਸਕੂਲ ਦੇ ਦੋ ਬੱਚੇ, ਗੁਰਨੂਰ ਸਿੰਘ ਪੁੱਤਰ ਸ਼੍ਰੀ ਗੁਰਸੇਵਕ ਸਿੰਘ ਅਤੇ ਤਰਨਵੀਰ ਸਿੰਘ ਪੁੱਤਰ ਸ਼੍ਰੀ ਸੰਦੀਪ ਸਿੰਘ ਜੀ ਹਨ। ਇਹਨਾਂ ਨੇ NMMS ਦਾ ਪੇਪਰ ਕਲੀਅਰ ਕਰਕੇ ਸਾਡੇ ਸਕੂਲ ਦੇ ਮਾਣ ਨੂੰ ਵਧਾਇਆ ਹੈ। ਪਰਮਾਤਮਾ ਕਰੇ ਇਹ ਹੋਰ ਵੀ ਤਰੱਕੀਆਂ ਅੱਗੇ ਕਰਨ ਤੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ ਰਹਿਣ।
ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਸਕੂਲ ਦੇ ਬੱਚੇ, ਦੋ ਬੱਚੇ ਨੇ ਜਿਹੜੇ NMMS ਦੇ ਵਿੱਚ ਉਹਨਾਂ ਨੇ ਸਥਾਨ ਹਾਸਲ ਕੀਤਾ ਹੈ ਤੇ ਸਰਕਾਰ ਵੱਲੋਂ ਜਿਹੜੀ ਵਿੱਤੀ ਸਹਾਇਤਾ ਉਹਨਾਂ ਨੂੰ 4 ਸਾਲ ਦੇ ਲਈ ਦਿੱਤੀ ਜਾਣੀ ਹੈ। ਇਸ ਦੇ ਲਈ ਸਰਕਾਰ ਦਾ ਵੀ ਧੰਨਵਾਦ ਹੈ ਤੇ ਬੱਚਿਆਂ ਦੀ ਜਿਹੜੀ ਮਿਹਨਤ ਹੈ ਉਹ ਉਹਨਾਂ ਦੇ ਪੱਲੇ ਪਈ ਹੈ ਤੇ ਬੱਚਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ ਤੇ ਸਾਰੇ ਨਗਰ ਨਿਵਾਸੀਆਂ ਨੂੰ ਵੀ ਮੁਬਾਰਕਾਂ ਨੇ ਵੀ ਇੱਕ ਵੱਡੀ ਜਿਹੜੀ ਉਪਲਬਧੀ ਹਾਸਲ ਕੀਤੀ ਹੈ ਤੇ ਹੋਰ ਬੱਚਿਆਂ ਲਈ ਵੀ ਇਹ ਮੋਟੀਵੇਸ਼ਨ ਬਣਨਗੇ, ਬੱਚੇ ਵੀ ਇਹਨਾਂ ਤੋਂ ਸਿੱਖਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਬੱਚੇ ਜਿਹੜੇ ਨੇ ਇਹਨਾਂ ਤੋਂ ਜਿਹੜੀ ਆ ਪ੍ਰੇਰਣਾ ਲੈਣਗੇ। ਤੇ ਹਰ ਸਾਲ ਹੀ ਸਾਡੇ ਕੋਲ ਬੱਚਾ NMMS ਦੀ ਪ੍ਰੀਖਿਆ ਪਾਸ ਕਰਦਾ। ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ ਬੱਚਿਆਂ ਨੇ ਪ੍ਰੀਖਿਆ ਹਾਸਲ ਕੀਤੀ ਹੈ ਤੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਮੁਬਾਰਕਾਂ ਨੇ ਤੇ ਸਕੂਲ ਦੇ ਲਈ ਹੀ ਬਹੁਤ ਹੀ ਇਹ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਸਾਡੇ ਬੱਚੇ ਕੋਈ ਉਪਲਬਧੀ ਹਾਸਲ ਕਰਦੇ ਨੇ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕਹੂੰਗੀ ਜੀ, ਦੇਖੋ, ਆਪਾਂ ਸਰਕਾਰੀ ਕਾਹਨਗੜ੍ਹ ਸਕੂਲ ਦੇ ਵਿੱਚ ਇੰਗਲਿਸ਼ ਮੀਡੀਅਮ ਸਕੂਲ ਸਟਾਰਟ ਕੀਤਾ ਹੋਇਆ। ਇੱਥੇ ਸਾਇੰਸ ਦਾ ਅਤੇ ਮੈਥ ਦਾ ਵਿਸ਼ਾ ਜਿਹੜਾ, ਉਹ ਅਸੀਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਉਹਨਾਂ ਨੂੰ ਬਿਲਕੁਲ ਇੰਗਲਿਸ਼ ਮੀਡੀਅਮ ਦੇ ਵਿੱਚ ਕਰਾ ਰਹੇ ਹਾਂ, ਵੀ ਅੱਗੇ ਜਾ ਕੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਆਪਦੀ ਫਰਦਰ ਸਟੱਡੀ ਦੇ ਵਿੱਚ ਪ੍ਰੋਬਲਮ ਨਾ ਆਏ। ਠੀਕ ਹੈ, ਫਿਰ ਜੇ ਅਸੀਂ ਇਹਨਾਂ ਬੱਚਿਆਂ ਨੂੰ ਅਪਲਿਫਟ ਕਰ ਰਹੇ ਹਾਂ ਤਾਂ ਬੱਚੇ ਲੈ ਕੇ ਆਓ ਪਲੀਜ਼।
ਇੰਨੀ ਵਧੀਆ ਬੱਚੇ ਨੇ ਪੜ੍ਹਾਈ ਕੀਤੀ, ਇੰਨਾ ਤਕੜਾ ਜਿਹੜਾ ਸਥਾਨ ਆ ਉਹਨੇ ਹਾਸਲ ਕੀਤਾ, ਕਿਵੇਂ ਮਹਿਸੂਸ ਕਰਦੇ ਹੋ?
ਅਸੀਂ ਬਹੁਤ ਖੁਸ਼ ਹਾਂ ਵੀ ਵਧੀਆ ਬੱਚਾ ਵੀ ਪੜ੍ਹ ਕੇ ਮੈਡਮਾਂ ਨੇ ਪੇਪਰ ਟੈਸਟ ਕਰਵਾਇਆ। ਬਹੁਤ ਵਧੀਆ ਖੁਸ਼ ਹਾਂ ਵੀ ਬੱਚਾ ਅੱਜ ਇਸੇ ਤਰ੍ਹਾਂ ਤਰੱਕੀ ਕਰੇ, ਹੋਰ ਬੱਚੇ ਜਿਹੜੇ ਉਹ ਵੀ ਤਰੱਕੀ ਕਰਨ।
ਨਹੀਂ, ਜਿਵੇਂ ਮੰਨ ਲਓ ਪ੍ਰਾਈਵੇਟ ਦੇ ਵਿੱਚ ਲੋਕ ਇੰਨਾ ਖਰਚਾ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਆ ਤੇ ਤੁਹਾਨੂੰ ਸਰਕਾਰੀ ਦੇ ਵਿੱਚ ਇੰਨੀ ਵਧੀਆ ਪੜ੍ਹਾਈ ਮਿਲ ਰਹੀ ਹੈ ਤੇ ਇੰਨੀਆਂ ਸਹੂਲਤਾਂ ਮਿਲ ਰਹੀਆਂ ਨੇ, ਮਾਣ ਮਹਿਸੂਸ ਕਰਦੇ ਹੋ?
ਹਾਂਜੀ, ਅਸੀਂ ਸਰਕਾਰੀ ਸਕੂਲ 'ਚ ਮਾਣ ਮਹਿਸੂਸ ਕਰਦੇ ਹਾਂ ਵੀ ਇੰਨਾ ਪ੍ਰਾਈਵੇਟ 'ਚ ਹੈ ਨਹੀਂ ਇੰਨਾ ਵੀ, ਮਤਲਬ ਵੀ ਸਰਕਾਰੀ ਸਕੂਲਾਂ 'ਚ ਹੈਗਾ ਵੀ, ਮਤਲਬ ਸਹੂਲਤਾਂ ਹੈਗੀਆਂ ਨੇ ਬਹੁਤ ਜ਼ਿਆਦਾ ਸਰਕਾਰੀ।
ਬੱਚੇ ਦੀ ਦਾਦੀ ਸਾਡੇ ਨਾਲ ਆ, ਮਾਤਾ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਲੱਗਿਆ ਬੱਚੇ ਨੇ ਇੰਨਾ ਵਧੀਆ ਸਥਾਨ ਹਾਸਲ ਕੀਤਾ?
ਸਾਨੂੰ ਬਹੁਤ ਤਰੱਕੀ ਹੋਈ ਬੱਚੇ ਦੀ ਸਾਡੇ ਦੀ।
ਵਧੀਆ ਲੱਗਿਆ?
ਹਾਂਜੀ।
ਤੇ ਇਸ ਤਰ੍ਹਾਂ ਬੱਚੇ ਜਿਹੜੇ ਪੜ੍ਹਦੇ ਆ ਨਾ ਸਰਕਾਰੀ ਸਕੂਲਾਂ ਦੇ ਵਿੱਚ, ਵਧੀਆ ਪੜ੍ਹਦੇ ਆ ਤੇ ਅੱਜ ਕੱਲ੍ਹ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਹੋ ਰਹੀ ਹੈ ਬਹੁਤ ਜ਼ਿਆਦਾ ਵਧੀਆ ਹੋ ਰਹੀ ਹੈ। ਤੁਸੀਂ ਇੱਕ ਵਾਰ ਬੱਚਿਆਂ ਨੂੰ ਦਾਖਲਾ ਦਵਾ ਕੇ ਦੇਖੋ, ਤੁਹਾਨੂੰ ਆਪਦੇ ਆਪ ਮਹਿਸੂਸ ਹੋਊਗਾ। ਬੱਚਾ ਵੀ ਸਾਡੇ ਕੋਲ ਆ ਤੇ ਆਪਾਂ ਇਹਦੇ ਨਾਲ ਵੀ ਗੱਲਬਾਤ ਕਰਦੇ ਆ। ਕਿਵੇਂ ਲੱਗ ਰਿਹਾ ਪੁੱਤਰ ਪੜ੍ਹ ਕੇ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ? ਪ੍ਰਾਈਵੇਟ ਨਾਲ ਵਧੀਆ ਪੜ੍ਹਾਈ ਹੋ ਰਹੀ ਹੈ?
ਹਾਂ।
ਵਧੀਆ ਹੋ ਰਹੀ ਹੈ। ਤੇ ਅੱਗੇ ਹੋਰ ਕੀ ਕੀ ਚਾਹਨਾ ਅੱਗੇ ਕਰਨ ਦੀ?
ਅੱਗੇ
ਪੜ੍ਹਨ ਦੀ ਚਾਹਨਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡਾ ਬੱਚਾ ਮੈਰਿਟ 'ਚ ਆਇਆ ਜੀ, ਸਕਾਲਰਸ਼ਿਪ ਪ੍ਰਾਪਤ ਕਰੀ ਹੈ ਨੇ, ਸਾਨੂੰ ਬਹੁਤ ਵਧੀਆ ਲੱਗਿਆ ਜੀ। ਅਸੀਂ ਵੱਧ ਤੋਂ ਵੱਧ ਇਹੀ ਕਹਾਂਗੇ ਵੀ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਓ ਜੀ, ਗੌਰਮੈਂਟ ਸਕੂਲ 'ਚ।
ਤੇ ਦੇਖੋ ਤੁਸੀਂ, ਜਿਹੜੇ ਮਾਤਾ ਪਿਤਾ ਨੇ ਉਹ ਇਹੀ ਗੱਲ ਕਹਿੰਦੇ ਆ, ਜਦੋਂ ਤੁਹਾਡਾ ਬੱਚਾ ਲਾਇਕ ਆ ਤੇ ਵਧੀਆ ਪੜ੍ਹਦਾ ਤੇ ਉਹਨੂੰ ਤਰੱਕੀ ਤੋਂ ਕੋਈ ਵੀ ਨਹੀਂ ਰੋਕ ਸਕਦਾ। ਇਸ ਕਰਕੇ ਟੀਚਰ ਵੀ ਜਿਹੜੇ ਅੱਜ ਕੱਲ੍ਹ ਪੜ੍ਹਾਈ ਕਰਾ ਰਹੇ ਨੇ ਬਹੁਤ ਜ਼ਿਆਦਾ ਵਧੀਆ ਪੜ੍ਹਾਈ ਕਰਾਉਂਦੇ ਆ, ਆਪਣੇ ਬੱਚਿਆਂ ਤੋਂ ਵੱਧ ਕੇ ਸਮਝਦੇ ਆ। ਤੇ ਮੈਂ ਤੁਸੀਂ ਦੇਖਿਆ ਕਿੰਨੇ ਜ਼ਿਆਦਾ ਪਰਿਵਾਰਕ ਮੈਂਬਰ ਖੁਸ਼ ਦਿਖਾਈ ਦੇ ਰਹੇ ਨੇ, ਬੱਚੇ ਬਹੁਤ ਜ਼ਿਆਦਾ ਖੁਸ਼ ਨੇ। ਇਸ ਦੇ ਨਾਲ ਬੱਚਿਆਂ ਦਾ ਮਾਤਾ ਪਿਤਾ ਦਾ ਸਿਰ ਉੱਚਾ ਹੁੰਦਾ, ਨਗਰ ਦਾ ਸਿਰ ਉੱਚਾ ਹੁੰਦਾ, ਸਕੂਲ ਟੀਚਰਾਂ ਦਾ ਸਿਰ ਉੱਚਾ ਹੁੰਦਾ ਤੇ ਸਕੂਲ ਦਾ ਨਾਮ ਵੀ ਜਿਹੜਾ ਰੋਸ਼ਨ ਹੁੰਦਾ ਜਦੋਂ ਇਸ ਤਰ੍ਹਾਂ ਬੱਚੇ ਤਰੱਕੀ ਹਾਸਲ ਕਰਦੇ ਆ। ਸੋ ਜਾਂਦੇ ਜਾਂਦੇ ਸਾਡੀ ਇੱਕ ਬਹੁਤ ਜ਼ਿਆਦਾ ਜ਼ਰੂਰੀ ਬੇਨਤੀ ਆ ਸਭ ਨੂੰ ਚੈਨਲ ਰਾਹੀਂ, ਗਰਮੀ ਦਾ ਸਮਾਂ ਆ ਚੁੱਕਿਆ, ਵੱਧ ਤੋਂ ਵੱਧ ਆਪਣੀਆਂ ਸੱਤਾਂ ਦੇ ਉੱਤੇ ਦਾਣਾ ਤੇ ਪਾਣੀ ਜ਼ਰੂਰ ਜਾਨਵਰਾਂ ਲਈ ਪਾ ਕੇ ਰੱਖੋ। ਬਹੁਤ ਜ਼ਿਆਦਾ ਜਾਨਵਰ ਇਸ ਗਰਮੀ ਦੇ ਵਿੱਚ ਪਿਆਸੇ ਮਰ ਜਾਂਦੇ ਨੇ। ਸੋ ਜੋਰ ਟੀਵੀ ਨਿਊਜ਼ ਨੂੰ ਤੁਸੀਂ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਡੀਓ ਨੂੰ। ਸੋ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਵੱਧ ਤੋਂ ਵੱਧ ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਤੁਸੀਂ ਵੀਡੀਓ ਭੇਜ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।